ਵੱਡੇ ਸੰਤਾਂ ਨੇ ਮੈਨੂੰ ਬਚਨ ਕੀਤੇ ਸੀ, ਕੋਈ ਵੀ ਕੰਮ ਅੜਿਆ ਹੋਵੇ ਦਿਨ 'ਚ ਚਾਰ ਵਾਰ ਇਸ ਸ਼ਬਦ ਦਾ ਜਾਪ ਕਰੋ, ਦੇਖਣਾ ਫਿਰ ਹਰ ਕੰਮ 'ਚ ਕਾਮਯਾਬੀ ਮਿਲੇਗੀ। The Gyan Tv channel ਦੇ ਨਾਲ ਬਣੇ ਰਹੋ ਸਾਧ ਸੰਗਤ। ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਕਹਿੰਦੇ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦੋ ਸੌ ਪਚਾਸੀ ਅੰਗ ਤੇ ਆਪਾਂ ਇਹ ਸ਼ਬਦ ਪੜ੍ਹਦੇ ਹਾਂ। ਮਹਾਰਾਜ ਜੀ ਕਹਿੰਦੇ, ਜਿਹਦੇ ਹਿਰਦੇ ਦੇ ਵਿੱਚ ਵਿਸ਼ਵਾਸ ਆ ਗਿਆ ਪ੍ਰਭੂ ਦੇ ਪ੍ਰਤੀ, ਕਹਿੰਦੇ ਉਹਨੇ ਤਤ ਗਿਆਨ ਤਿਸ ਮਨ ਪ੍ਰਗਟਾਇਆ। ਕਹਿੰਦੇ ਆਪਣੇ ਮਨ ਦੇ ਵਿੱਚ ਉਹਨੇ ਤਤ ਗਿਆਨ ਨੂੰ ਪ੍ਰਗਟ ਕਰ ਲਿਆ, ਤਤ ਗਿਆਨ ਉਹਦੇ ਮਨ ਦੇ ਵਿੱਚ ਪ੍ਰਗਟ ਹੋ ਗਿਆ। ਗੁਰਮੁਖੋ, ਕਹਿੰਦੇ ਪਰਿਵਾਰ ਤੇ ਨਾ ਤੇ ਜਨਮ ਤੋਂ ਹੀ ਭਰੋਸਾ ਹੈ, ਹੁਣ ਵੀ ਭਰੋਸਾ ਹੈ, ਪਰ ਨਿਰੰਕਾਰ ਤੇ ਭਰੋਸਾ ਬਿਲਕੁਲ ਕਰਨਾ ਚਾਹੀਦਾ ਹੈ। ਪਰਿਵਾਰ ਤੇ ਭਰੋਸਾ ਜ਼ਰੂਰ ਕੀਤਾ ਜਾਏ। ਤਤਛਿਨ ਬ੍ਰਹਮ ਗਿਆਨ ਉੱਥੇ ਪ੍ਰਗਟ ਹੁੰਦਾ ਹੈ ਤਾਂ ਉਹ ਮਨੁੱਖ ਸਮਾਧੀ ਲੀਨ ਹੋ ਜਾਂਦਾ ਆ। ਕਹਿੰਦੇ ਅੰਦਰੋਂ ਮੌਨ ਹੋ ਜਾਂਦਾ, ਅੰਦਰੋਂ ਸਮਾਧੀ ਦੇ ਵਿੱਚ ਹੋ ਜਾਂਦਾ। ਬਾਹਰੋਂ ਭਾਵੇਂ ਲੱਗੇ ਵੀ ਕਿਵੇਂ ਆ, ਪਰ ਅੰਦਰੋਂ ਜਿਹੜੇ ਖਿਆਲਾਤ ਨੇ, ਮਨ ਦੇ ਬਲਬਲੇ ਨੇ, ਮਨ ਸ਼ਾਂਤ ਹੋ ਜਾਂਦਾ। ਉਹਨੂੰ ਕਹਿੰਦੇ ਨੇ ਪਰਮਾਤਮਾ ਦੀ ਕਿਰਪਾ, ਅੰਦਰ ਤਤ ਗਿਆਨ ਪ੍ਰਗਟ ਹੋ ਗਿਆ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਕੋਈ ਵੀ ਕੰਮ ਨਹੀਂ ਅੜਦਾ ਹੈਗਾ, ਕੋਈ ਵੀ ਕੰਮ ਨਹੀਂ ਅੜਦਾ। ਜਦੋਂ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਆਪਾਂ ਜਾਪ ਕਰਦੇ ਹਾਂ, ਉਦੋਂ ਕੋਈ ਕਾਰਜ ਨਹੀਂ ਅੜਦਾ। ਇਹ ਗੱਲ ਯਾਦ ਰੱਖਿਆ ਜੀ, ਕੋਈ ਕਾਰਜ ਨਹੀਂ ਅੜਦਾ। ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤਹਿ ਨਾ ਜਾਈ। ਕਬੀਰ ਸਾਹਿਬ ਕਹਿੰਦੇ ਨੇ ਕਿ ਸੰਤਾਂ ਦੇ ਨਾਲ ਮੈਂ ਵਿਗੜਿਆ ਨਹੀਂ, ਸੱਚ ਹੀ ਹੋ ਗਿਆ। ਕਹਿੰਦੇ ਹੋਰ ਸਭ ਕੁਝ ਮਿਲ ਗਿਆ ਤਾਂ ਮੈਂ ਸੱਚਾ ਹੋ ਗਿਆ। ਕਹਿੰਦੇ ਪਰਮਾਤਮਾ ਨੇ ਮੇਰੇ ਤੇ ਕਿਰਪਾ ਕਰ ਦਿੱਤੀ। ਸਾਚ ਭਇਓ ਅਨ ਕਤਹਿ ਨਾ ਜਾਈ, ਮੈਂ ਕਿਤੇ ਨਹੀਂ ਗਿਆ। ਕਹਿੰਦੇ ਸਭ ਕੁਝ ਪਰਮਾਤਮਾ ਨੇ ਇੱਥੇ ਹੀ ਸੱਚ ਕਰ ਦਿੱਤਾ। ਜਿਹੜਾ ਕੁਝ ਸੋਚਿਆ ਉਹ ਸਭ ਕੁਝ ਦੇਤਾ, ਜਿਹੜਾ ਕੁਝ ਮੰਗਿਆ ਉਹ ਸਭ ਕੁਝ ਦੇਤਾ, ਜਿਹੜਾ ਕੁਝ ਨਹੀਂ ਵੀ ਮੰਗਿਆ ਉਹ ਵੀ ਕੁਝ ਮੈਨੂੰ ਦੇਤਾ। ਪਰਮਾਤਮਾ ਨੇ ਇਹੋ ਜਿਹੀ ਕਿਰਪਾ ਕਰ ਦਿੱਤੀ, ਸਤਿਗੁਰੂ ਮਹਾਰਾਜ ਨੇ ਐਸੀ ਮਿਹਰ ਕਰ ਦਿੱਤੀ, ਐਸੀ ਕਿਰਪਾ ਕਰਕੇ, ਐਸੀ ਮਿਹਰ ਕਰਕੇ ਮੈਨੂੰ ਨਿਵਾਜ ਦਿੱਤਾ। ਮੈਂ ਕਿਸੇ ਪਾਸੇ ਨਹੀਂ ਭੱਜਿਆ, ਮੈਂ ਕਿਸੇ ਪਾਸੇ ਨਹੀਂ ਗਿਆ। ਸਤਿਗੁਰੂ ਮਹਾਰਾਜ ਨੇ ਮੇਰੇ ਤੇ ਐਸੀ ਕਿਰਪਾ ਕਰ ਦਿੱਤੀ, ਮਹਾਰਾਜ ਨੇ ਮੇਰੇ ਤੇ ਐਸੀ ਮਿਹਰ ਕਰ ਦਿੱਤੀ। ਗੁਰਮੁਖੋ, ਬੇਨਤੀ ਕਰਾਂ, ਕਹਿੰਦੇ ਜੇ ਕੋਈ ਕੰਮ ਅੜਿਆ ਹੋਵੇ ਨਾ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰਕੇ, ਇੱਕ ਆਨੰਦ ਸਾਹਿਬ ਦਾ ਪਾਠ ਕਰਕੇ, ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ, ਜੇ ਨਹੀਂ ਕਰ ਸਕਦੇ, ਕਹਿੰਦੇ ਗੁਰੂ ਘਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਆਪਣੀ ਸਮਰੱਥਾ ਅਨੁਸਾਰ ਲੈ ਲਓ, ਗੁਰੂ ਕੋਲ ਜਾ ਕੇ ਅਰਦਾਸ ਕਰੋ ਜਾਂ ਫਿਰ ਅਰਦਾਸ ਕਰਵਾ ਦਿਓ। ਹਰ ਇੱਕ ਕੰਮ ਦੇ ਵਿੱਚ ਤੁਹਾਡੀ ਫਤਿਹ ਹੋਵੇਗੀ। ਉਹ ਕੰਮ ਤੁਹਾਡੇ ਭਲੇ ਲਈ ਹੋਵੇ, ਇਹ ਨਾ ਹੋਵੇ ਵੀ ਦੂਜੇ ਲਈ ਉਹ ਕੰਮ ਜਿਹੜਾ ਹੈ ਮੁਸੀਬਤਾਂ ਵਾਲਾ ਹੋਵੇ। ਕਹਿੰਦੇ ਜਿੱਥੇ ਦੂਜੇ ਦਾ ਵੀ ਨੁਕਸਾਨ ਨਾ ਹੋਵੇ, ਤੁਹਾਡਾ ਵੀ ਭਲਾ ਹੋਵੇ, ਉਹ ਕਾਰਜ ਸਤਿਗੁਰੂ ਮਹਾਰਾਜ ਜ਼ਰੂਰ ਸਫਲਾ ਕਰਦੇ ਨੇ।
ਕਾਮਯਾਬੀ ਤੁਹਾਡੇ ਕਦਮ ਚੁੰਮਦੀ ਹੈ। ਮੈਨੂੰ ਨਾਮ ਤਾਂ ਨਹੀਂ ਯਾਦ ਉਹ ਨੌਜਵਾਨ ਦਾ, ਉਹ ਗਾਇਕ ਹੈ, ਮੈਂ ਉਹਦਾ ਨਾਮ ਭੁੱਲ ਗਿਆ। ਉਹ ਕਹਿੰਦਾ ਮੈਨੂੰ ਜੋ ਕੁਝ ਮਿਲਿਆ ਸੁਖਮਨੀ ਸਾਹਿਬ ਤੋਂ ਮਿਲਿਆ, ਮੈਨੂੰ ਸੁਖਮਨੀ ਸਾਹਿਬ ਨੇ ਸਭ ਕੁਝ ਦਿੱਤਾ। ਮੈਂ ਗੁਟਕਾ ਸਾਹਿਬ ਆਪਣੇ ਕੋਲ ਰੱਖਦਾ ਜੀ ਸੁਖਮਨੀ ਸਾਹਿਬ ਦਾ। ਦੇਖੋ ਕਿੱਡੀ ਵੱਡੀ ਆਪਾਂ ਇਸ ਚੀਜ਼ ਨੂੰ ਪ੍ਰਾਪਤੀ ਕਹਿ ਸਕਦੇ ਹਾਂ ਕਿ ਗੁਰੂ ਮਹਾਰਾਜ ਨੇ ਕਿੱਡੀ ਵੱਡੀ ਰਹਿਮਤ ਕਰ ਦਿੱਤੀ। ਕਹਿਣ ਤੋਂ ਭਾਵ ਵੀ ਜੇ ਸਾਡੇ ਕੋਲੇ ਗੁਰੂ ਦੀ ਸਿੱਖਿਆ ਹੈ, ਪਾਤਸ਼ਾਹ ਦੀ ਸਿੱਖਿਆ ਹੈ, ਗੁਰਬਾਣੀ ਹੈ, ਤੇ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ ਹੀ ਕਰਨਗੇ। ਸਾਨੂੰ ਫਿਰ ਪਰਮਾਤਮਾ ਤੋਂ ਆਸ ਰੱਖਣੀ ਚਾਹੀਦੀ ਹੈ ਤੇ ਆਸ ਪਰਮਾਤਮਾ ਤੋਂ ਹੀ ਰੱਖਿਓ ਤੇ ਸਤਿਗੁਰੂ ਮਹਾਰਾਜ ਸਾਡੀ ਆਸ ਨੂੰ ਜ਼ਰੂਰ ਚਾਰ ਚੰਨ ਲਾਉਣਗੇ। ਪਾਤਸ਼ਾਹ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਬਸ ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਸਾਰੀਆਂ ਆਨੰਦਿਤ ਸੁਗਾਤਾਂ ਦਿੰਦਾ ਹੈ ਜੇ ਸਾਡੇ ਮਨ ਦੇ ਵਿੱਚ ਪਰਮਾਤਮਾ ਲਈ ਪਿਆਰ ਹੈ। ਜੋ ਕੁਝ ਬ੍ਰਹਿਮੰਡ ਦੇ ਵਿੱਚ ਹੈ, ਸਾਗਰ ਜ਼ਮੀਨ ਅਤੇ ਪਹਾੜਾਂ ਵਿੱਚ ਜੋ ਵੀ ਕੁਝ ਹੈ, ਧਰਤੀ ਵਿੱਚ ਅੰਨ ਧਨ ਹੈ, ਸਾਗਰ ਵਿੱਚ ਵਡਮੁੱਲੇ ਪਦਾਰਥ ਨੇ, ਸਭ ਕੁਝ ਇਸ ਪਿੰਡ ਦੇ ਵਿੱਚ ਹੀ ਹੈ, ਸਰੀਰ ਦੇ ਵਿੱਚ ਹੀ ਹੈ। ਕਹਿੰਦੇ ਜਿਹੜਾ ਖੋਜਦਾ ਉਹ ਉਹ ਪਾ ਲੈਂਦਾ। ਕਹਿੰਦੇ ਜੇ ਖੋਜਣ ਲੱਗਿਆਂ ਸਭ ਕੁਝ ਪ੍ਰਾਪਤ ਹੁੰਦਾ ਤੇ ਕਹਿੰਦੇ ਪਰਮਾਤਮਾ ਦਾ ਨਾਮ ਵੀ ਖੋਜ, ਉਹਦੇ ਨਾਮ ਨੂੰ ਵੀ ਖੋਜ, ਉਹਨੂੰ ਵੀ ਖੋਜ, ਕਹਿੰਦੇ ਤੈਨੂੰ ਉਹ ਵੀ ਇੱਕ ਦਿਨ ਪ੍ਰਾਪਤ ਹੋ ਜਾਏਗਾ, ਪਰ ਹੰਕਾਰੀ ਨਾ ਹੋਈ। ਬਸ ਇਸ ਗੱਲ ਦੀ ਪਰਮਾਤਮਾ ਨੇ ਸ਼ਰਤ ਰੱਖੀ ਜੀ, ਹੰਕਾਰੀ ਨਾ ਹੋਈ ਉਹਨੂੰ ਪਾ ਕੇ, ਉਹਦਾ ਦਰਸ਼ਨ ਵੀ ਹੋ ਜਾਏਗਾ, ਉਹਦਾ ਦੀਦਾਰਾ ਵੀ ਹੋ ਜਾਏਗਾ, ਸਭ ਕੁਝ ਤੈਨੂੰ ਪ੍ਰਾਪਤ ਵੀ ਹੋ ਜਾਏਗਾ, ਪਰ ਕਹਿੰਦੇ ਕਦੇ ਹੰਕਾਰੀ ਨਾ ਹੋਈ, ਮਹਾਰਾਜ ਤੇਰੇ ਤੇ ਪ੍ਰਸੰਨ ਫੇਰ ਹੀ ਆਉਣਗੇ। ਪਿਆਰਿਓ, ਕੋਈ ਕਾਰਜ ਨਹੀਂ ਅੜਦਾ। ਸਤਿਗੁਰੂ ਮਹਾਰਾਜ ਜੀ ਨੂੰ ਅਰਦਾਸ ਕਰਕੇ ਸਾਰੇ ਕੰਮ ਦੇ ਵਿੱਚ ਆਪ ਜੀ ਚੱਲਿਆ ਕਰੋ, ਫਤਿਹ ਪਾਓ ਤੇ ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨਗੇ ਤੇ ਗੁਰੂ ਦੀ ਕਿਰਪਾ ਉੱਥੇ ਹੀ ਹੁੰਦੀ ਹੈ ਜਿੱਥੇ ਆਪਾਂ ਨੂੰ ਭਰੋਸਾ ਹੋਵੇ। ਇਸ ਕਰਕੇ ਗੁਰੂ ਤੇ ਪਹਿਲੀ ਗੱਲ ਵੀ ਭਰੋਸਾ ਜ਼ਰੂਰ ਰੱਖਣਾ ਬਣਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।